ਡਿਪਟੀ ਸਾਹਿਬ, ਅੱਜ ਚੈਕਿੰਗ ਕੀਤੀ ਗਈ ਹੈ ਰੇਲਵੇ ਸਟੇਸ਼ਨ ਤੇ, ਕੀ ਕਹਿਣਾ ਚਾਹੁੰਦਾ?
ਐਸਐਸਪੀ ਸਾਹਿਬ ਸ਼੍ਰੀ ਸਰਤਾਜ ਸਿੰਘ ਚਾਹਲ ਜੀ ਦੇ ਦਿਸ਼ਾ ਨਿਰਦੇਸ਼ ਤਹਿਤ ਸਪੈਸ਼ਲ ਡਰਾਈਵ ਚੱਲ ਰਹੀਆਂ ਨੇ। ਯੁੱਧ ਨਸ਼ਿਆਂ ਵਿਰੁੱਧ ਕਾਰਵਾਈ ਦੇ ਚਲਦੇ ਅੱਜ ਕਾਰਡਨ ਐਂਡ ਸਰਚ ਆਪਰੇਸ਼ਨ ਚੱਲ ਰਹੇ ਨੇ, ਜਿਹਦੇ 'ਚ ਅਸੀਂ ਰੇਲਵੇ ਸਟੇਸ਼ਨ ਦੀ ਚੈਕਿੰਗ ਕੀਤੀ ਹੈ। ਇਸ ਦੇ ਨਾਲ ਨਾਲ ਜਿਹੜੀਆਂ ਟ੍ਰੇਨਾਂ ਆ ਰਹੀਆਂ ਨੇ, ਉਹਨਾਂ ਦੀ ਵੀ ਚੈਕਿੰਗ ਕਰ ਰਹੇ ਹਾਂ, ਤਾਂ ਜੋ ਜਿਹੜਾ ਟ੍ਰੇਨਾਂ ਦੇ ਯਾਤਰੀ, ਕਈ ਵਾਰ ਟ੍ਰੇਨਾਂ ਦੇ ਜ਼ਰੀਏ ਕਈ ਨਸ਼ੇ ਦੇ ਤਸਕਰ ਅ, ਕਾਰਵਾਈਆਂ ਅੰਜਾਮ ਦਿੰਦੇ ਨੇ, ਉਹਨਾਂ ਤੇ ਸਾਡੀ ਸਖਤ ਨਿਗਾਹ। ਅਸੀਂ ਸਰਪ੍ਰਾਈਜ਼ ਚੈਕਿੰਗ ਕਰਦੇ ਰਹਿੰਦੇ ਹਾਂ, ਜਿਹਦੇ 'ਚ ਅਸੀਂ ਰੇਲਵੇ ਪੁਲਿਸ ਤੇ ਜਿਹੜੀ ਰੇਲਵੇ ਪ੍ਰੋਟੈਕਸ਼ਨ ਫੋਰਸ ਹੈ, ਉਹਦੀ ਵੀ ਸਹਾਇਤਾ ਲੈਂਦੇ ਹਾਂ। ਤਾਂ ਅੱਜ ਵੀ ਇਹ ਉਹਦੇ ਤਹਿਤ ਹੀ ਅਸੀਂ ਸਰਚ ਕੀਤੀ ਹੈ।
ਸਰ, ਆਪਾਂ ਦੇਖਦੇ ਹਾਂ ਅਕਸਰ ਜਿਹੜੀ ਚੈਕਿੰਗ ਹੈ ਇਹ ਤਿਉਹਾਰਾਂ ਦੇ ਲਵੇ ਤਵੇ ਹੁੰਦੀ ਹੈ, ਲੇਕਿਨ ਲਗਾਤਾਰ ਜਾਰੀ ਹੈ।
ਨਹੀਂ, ਜਿੱਦਾਂ ਪੰਜਾਬ ਸਰਕਾਰ ਦਾ ਉਪਰਾਲਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਉਹਦੇ ਤਹਿਤ ਇਹ ਲਗਾਤਾਰ ਹੀ ਚੱਲਣੇ ਨੇ ਆਪਰੇਸ਼ਨ। ਇਹਦੇ 'ਚ ਕਿਸੇ ਵੀ ਤਰੀਕੇ ਦੀ ਢਿੱਲ ਨਹੀਂ ਦਿੱਤੀ ਜਾਏਗੀ। ਤੇ ਸਾਡੀ ਸਬ ਡਿਵੀਜ਼ਨ ਸੰਗਰੂਰ 'ਚ ਪਿਛਲੇ ਹਫਤੇ ਅਸੀਂ ਚਾਰ ਮੁਕੱਦਮੇ ਦਰਜ ਕੀਤੇ ਨੇ, ਜਿਨ੍ਹਾਂ ਤਹਿਤ ਚਾਰ ਮੁਲਜ਼ਮ ਅਸੀਂ ਗ੍ਰਿਫਤਾਰ ਕੀਤੇ ਨੇ ਤੇ ਇਸ ਤੋਂ ਇਲਾਵਾ ਪਹਿਲੇ ਮੁਕੱਦਮਿਆਂ ਦੇ ਦਸ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ। ਤਾਂ ਇਹਨਾਂ ਮੁਕੱਦਮਿਆਂ 'ਚ ਅਸੀਂ ਨਜਾਇਜ਼ ਸ਼ਰਾਬ ਵੀ ਬਰਾਮਦ ਕੀਤੀ ਹੈ ਤੇ ਸਵਾ ਸੌ ਗ੍ਰਾਮ ਦੇ ਕਰੀਬ ਜਿਹੜਾ ਹੈਰੋਇਨ ਬਰਾਮਦ ਕੀਤੀ ਹੈ ਤੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਅਸੀਂ ਕਰ ਰਹੇ ਹਾਂ।
ਅੱਜ ਟ੍ਰੇਨ ਚੈਕਿੰਗ ਕੀਤੀ ਹੈ, ਉਰੇ ਜਿਹੜੇ ਯਾਤਰੀ ਸੀ ਉਹਨਾਂ ਦੀ ਚੈਕਿੰਗ ਕੀਤੀ ਹੈ, ਕੋਈ ਅ, ਸ਼ੱਕੀ ਬੰਦਾ ਜਾਂ ਕੋਈ ਪਦਾਰਥ ਨਿਕਲੇਗਾ ਇੱਥੋਂ?
ਨਹੀਂ, ਅੱਜ ਦੀ ਜਿਹੜੀ ਇਸ ਲੋਕਲ ਟ੍ਰੇਨ ਸੀ, ਇਹਦੇ 'ਚ ਯਾਤਰੀ ਵੀ ਥੋੜ੍ਹੇ ਘੱਟ ਸੀ, ਲੇਕਿਨ ਜਿੰਨੇ ਵੀ ਯਾਤਰੀ ਉਤਰੇ ਨੇ ਉਹਨਾਂ ਦੀ ਵੀ ਚੈਕਿੰਗ ਕੀਤੀ ਹੈ। ਅਸੀਂ ਡੱਬਿਆਂ 'ਚ ਵੀ ਟੀਮਾਂ ਭੇਜੀਆਂ ਸੀ, ਲੇਕਿਨ ਕੋਈ ਕਿਸੇ ਤਰੀਕੇ ਦੀ ਬਰਾਮਦਗੀ ਨਹੀਂ ਹੋਈ। ਇਸ ਦੇ ਨਾਲ ਨਾਲ ਮੈਂ ਤੁਹਾਡੇ ਮਾਧਿਅਮ ਰਾਹੀਂ ਹੋਰ ਵੀ ਦੱਸਣਾ ਚਾਹਾਂਗਾ ਕਿ ਅ, ਅ, ਪਰਾਲੀ ਦਾ ਜਿਹੜਾ ਅ, ਝੋਨੇ ਦਾ ਸੀਜ਼ਨ ਚੱਲ ਰਿਹਾ ਤੇ ਜਿਹੜਾ ਪਰਾਲੀ ਦਾ ਸਾੜਨ ਦੇ ਰੁਝਾਨ ਨੂੰ ਚੈੱਕ ਕਰਨ ਵਾਸਤੇ ਇਸ ਇਸ ਵਾਰ ਅਸੀਂ ਬਹੁਤ ਸਿਵਲ ਤੇ ਪੁਲਿਸ ਐਡਮਿਨਿਸਟ੍ਰੇਸ਼ਨ ਵੱਲੋਂ ਮਿਹਨਤ ਕੀਤੀ ਜਾ ਰਹੀ ਹੈ। ਤਾਂ ਮੈਂ ਕਿਸਾਨ ਭਰਾਵਾਂ ਦਾ ਧੰਨਵਾਦ ਵੀ ਕਰਦਾ ਕਿ ਉਹ ਇਸ ਸਾਲ ਉਹਨਾਂ ਨੇ ਬਹੁਤ ਸਹਿਯੋਗ ਦਿੱਤਾ। ਤੁਹਾਨੂੰ ਅ, ਨਜ਼ਰ ਵੀ ਆ ਰਿਹਾ ਕਿ ਅਦਰਵਾਈਜ਼ ਇਹਨਾਂ ਦਿਨਾਂ 'ਚ ਜਿਹੜੀ ਹੈ ਹਵਾ ਬਹੁਤ ਦੂਸ਼ਿਤ ਹੁੰਦੀ ਸੀ, ਧੂੰਆਂ ਵਗੈਰਾ ਬਹੁਤ ਹੁੰਦਾ ਸੀ। ਇਸ ਸਾਲ ਬਹੁਤ ਜ਼ਿਆਦਾ ਫਰਕ ਹੈ, ਤਾਂ ਬਹੁਤ ਘੱਟ ਮਾਮਲੇ ਨਜ਼ਰ ਆਏ ਨੇ। ਜਿੱਥੇ ਵੀ ਕੋਈ ਇਸ ਤਰੀਕੇ ਦਾ ਮਾਮਲਾ ਨਜ਼ਰ ਆ ਰਿਹਾ, ਉੱਥੇ ਅਸੀਂ ਕਾਰਵਾਈ ਕਰ ਰਹੇ ਹਾਂ ਤੇ ਮੈਂ ਉਮੀਦ ਕਰਦਾ ਕਿ ਇਸੇ ਤਰੀਕੇ ਨਾਲ ਨੇ ਕਿਸਾਨ ਭਰਾ ਪਰਾਲੀ ਨੂੰ ਅੱਗ ਨਹੀਂ ਲਾਉਣਗੇ ਤੇ ਸ- ਸਾਡਾ ਪ੍ਰਸ਼ਾਸਨ ਦਾ ਭਰਪੂਰ ਸਹਿਯੋਗ ਕਰਨਗੇ।